ਚਲੋ ਉਹਨਾਂ ਲਈ ਪਿੱਠ ਕਰ ਲੈਣੀ ਆਪਾਂ। ਬਾਈ ਹੁਣੀ ਨਾ ਉਦੋਂ ਦਾ ਬੇਲਰਾਂ ਦਾ ਕੰਮ ਕਰਨ ਲੱਗਿਆ ਵੀ ਜਦੋਂ ਨਾ ਲੋਕ ਕਰਦੇ ਹੁੰਦੇ ਟੀਚਰਾਂ। ਬੇਲਰ ਖੜੇ ਆ ਬਾਈ ਹੁਣਾਂ ਕੋਲੇ, ਬਹੁਤ ਜ਼ਿਆਦਾ ਬੇਲਰ ਖੜੇ ਆ। ਖੁਦ ਡੀਲਰ ਮਗਰੋਂ ਬਣੇ, ਪਹਿਲਾਂ ਬਣੇ ਕਿਸਾਨ ਇਹ। ਇਹਨਾਂ ਨੇ ਕੰਮ ਸ਼ੁਰੂ ਕੀਤਾ। ਅੱਜ ਆਪਾਂ ਇੱਕ ਇਹੋ ਜਿਹੇ ਸੱਜਣ ਕੋਲੇ ਖੜੇ ਆ ਵੀ ਜਿਹਦੇ ਕੋਲੇ ਨਾ ਸਾਰੇ ਤਰ੍ਹਾਂ ਦੇ ਬੇਲਰ ਖੜੇ ਆ ਟੋਟਲ, ਜਿਹੜੇ ਚੱਲਦੇ ਆ ਫੀਲਡ ਦੇ ਵਿੱਚ ਕੰਮ ਕਰਦੇ ਆ, ਪਰਾਲੀ ਇਕੱਠੀ ਵੀ ਕਰਦੇ ਆ, ਪਰਾਲੀ ਵੇਚਦੇ ਵੀ ਆ, ਪਰਾਲੀ ਖਰੀਦਦੇ ਵੀ ਆ, ਸਾਰਾ ਕੰਮ ਕਰਦੇ ਆ, ਬੇਲਰ ਵੀ ਵੇਚਦੇ ਆ, ਸਰਵਿਸ ਵੀ ਦਿੰਦੇ ਆ। ਹੁਸ਼ਿਆਰਪੁਰ ਦੇ ਉਸ ਚਿਹਰੇ ਕੋਲੇ ਆ ਆਪਾਂ, ਰਾਣੇ ਬਾਈ ਕੋਲੇ, ਜਿਨ੍ਹਾਂ ਨੂੰ ਸਾਰੇ ਜਾਣਦੇ ਆ, ਬੇਲਰਾਂ ਵਾਲੇ ਖਾਸ ਤੌਰ ਤੇ ਸਾਰੇ ਜਾਣਦੇ ਆ ਰਾਣੇ ਬਾਈ ਨੂੰ। ਰਾਣੇ ਬਾਈ ਤੋਂ ਅੱਜ ਆਪਾਂ ਇੱਕ ਜਾਣਕਾਰੀ ਲੈ ਕੇ ਜਾਣੀ ਆ। ਜਿਹੜੇ ਬੰਦੇ ਬੇਲਰ ਖਰੀਦਣਾ ਚਾਹੁੰਦੇ, ਆਪਣੇ ਕੋਲੇ ਤਿੰਨ ਤਰ੍ਹਾਂ ਦਾ ਬੇਲਰ ਖੜਾ ਹੈ। ਤਿੰਨੇ ਤਰ੍ਹਾਂ ਦੇ ਬੇਲਰਾਂ ਦੇ ਰਿਵਿਊ ਕਰਾਂਗੇ, ਪੂਰੀ ਇਮਾਨਦਾਰੀ ਨਾਲ ਰਿਵਿਊ ਕਰਾਂਗੇ ਵੀ ਜੇ ਇੱਕ ਕਿਸਾਨ ਬੇਲਰ ਖਰੀਦਣਾ ਚਾਹੁੰਦਾ ਤਾਂ ਉਹ ਕਿਸ ਤਰ੍ਹਾਂ ਦਾ ਖਰੀਦੇ, ਖਰੀਦੇ ਕਿ ਨਾ ਖਰੀਦੇ, ਆਉਣ ਵਾਲੇ ਸਮੇਂ 'ਚ ਪਰਾਲੀ ਦਾ ਭਵਿੱਖ ਹੈਗਾ ਇਕੱਠੀ ਕਰਨ ਵਾਲੀ ਦਾ ਕਿ ਨਹੀਂ ਹੈਗਾ, ਆਪਾਂ ਸਾਰੀ ਗੱਲਬਾਤ ਕਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਰਾਣੇ ਬਾਈ, ਪਹਿਲਾਂ ਤਾਂ ਤੇਰੀ ਮਿਹਨਤ ਨੂੰ, ਤੁਹਾਡੇ ਦੋਨਾਂ ਭਾਈਆਂ ਦੇ ਪਿਆਰ ਨੂੰ ਸਲਾਮ ਆ।
ਬਿਲਕੁਲ ਬਿਲਕੁਲ, ਧੰਨਵਾਦ ਸਰ, ਧੰਨਵਾਦ ਜੀ।
ਤੁਸੀਂ ਬਹੁਤ ਇੱਕ ਤਾਂ ਇਕੱਠੇ ਰਹਿ ਰਹੇ ਆ ਦੋਨੇ ਭਾਈ, ਇੱਕ ਤੁਸੀਂ ਮਿਹਨਤ ਬਹੁਤ ਕੀਤੀ ਆ ਤੇ ਘਾਟੇ ਬਹੁਤ ਖਾਦੇ ਆ ਪਰਾਲੀ ਦੇ ਵਿੱਚੋਂ, ਹਨਾ?
ਬਿਲਕੁਲ ਬਾਈ ਜੀ, ਇਕੱਠੇ ਆ ਜੀ, ਬਹੁਤ ਜ਼ਿਆਦਾ ਖਾਧੀ ਜ਼ਿੰਦਗੀ, ਕੋਈ ਸ਼ੱਕ ਨਹੀਂ ਜੀ।
ਫਿਰ ਫਿਰ ਅੱਜ ਤੁਸੀਂ ਇੱਥੇ ਖੜੇ ਹੋ ਗਏ, ਖੜੇ ਹੋਏ ਆ।
ਖੜੇ ਹੋਏ ਅੱਜ ਇੱਥੇ ਸਟੇਬਲ ਹੋਏ ਆ ਜੀ।
ਪਹਿਲਾਂ ਤੁਸੀਂ ਪਰਾਲੀ ਦਾ ਕੰਮ ਕਰਨਾ ਸ਼ੁਰੂ ਕੀਤਾ ਬੇਲਰਾਂ ਤੋਂ।
ਬਿਲਕੁਲ ਜੀ, ਸਭ ਤੋਂ ਪਹਿਲਾਂ ਪਰਾਲੀ ਦਾ ਜੀ।
ਇਹ ਕੰਪਨੀ ਨੇ ਕਿਵੇਂ ਤੁਹਾਨੂੰ ਡੀਲਰ ਕਿਵੇਂ ਬਣਾ ਲਿਆ, ਡਿਸਟ੍ਰੀਬਿਊਟਰ ਕਿਵੇਂ ਬਣਾਤਾ ਇਹਨਾਂ ਨੂੰ?
ਇਹ ਦਰਅਸਲ ਅਸੀਂ ਉਸ ਟਾਈਮ ਤੋਂ ਕੰਮ ਕਰਦੇ ਸੀ ਜਦੋਂ ਕਹਿ ਲਓ ਵੀ ਇੱਕ ਬਲੈਕ ਐਂਡ ਵਾਈਟ ਟੀਵੀ ਵਾਲਾ ਸਿਸਟਮ ਆ, ਉਹੀ ਸਿਸਟਮ ਸੀ। ਬੇਲਰ ਨੂੰ ਨਾ ਤਾਂ ਕੋਈ ਜਾਣਦਾ ਸੀ, ਨਾ ਟੈਕਨੀਕ ਸੀ, ਨਾ ਸੰਦ ਸੀ।
ਹੂੰ ਹੂੰ
ਬਸ ਐਵੇਂ ਹੀ ਇੱਕ ਜਨੂਨ ਜਾਗਿਆ ਕਿ ਬੇਲਰ ਲੈਣਾ। ਕਲਾਸ਼ ਦੇ ਬੇਲਰ ਤੋਂ ਸ਼ੁਰੂ ਕਰਿਆ, ਉਹੀ ਹੁੰਦੇ ਸੀ।
ਹੂੰ
ਜ਼ਿੰਦਗੀ 'ਚ ਕੋਈ ਬੇਲਰ ਨਹੀਂ ਛੱਡਿਆ ਜਿਹੜਾ ਨਾ ਚਲਾਇਆ ਹੋਵੇ। ਅੱਕ ਗਏ ਜਦੋਂ ਦੋ ਹਜ਼ਾਰ ਉੱਨੀ 'ਚ ਪੂਰੇ ਅੱਕ ਗਏ, ਘਾਟੇ ਖਾ ਖਾ ਕੇ ਬੁਰਾ ਹਾਲ, ਲੋਕੀ ਟਿੱਚਰਾਂ ਕਰਦੇ, ਜਿੱਦਾਂ ਤੁਸੀਂ ਦੱਸਿਆ ਕਿ ਭਾਈ ਕੱਖ ਚੁਗਦੇ ਇਹ।
ਹੂੰ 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 ਹੂੰ
ਫਿਰ ਦੋ ਹਜ਼ਾਰ ਉੱਨੀ 'ਚ ਇੱਕ ਸਰਚ ਕਰਿਆ ਵੀ ਯਾਰ ਕੋਈ ਇਹੋ ਜਿਹਾ ਬੇਲਰ ਹੋਵੇ ਜਿਹੜਾ ਕੋਈ ਸਾਡੀ ਸਮੱਸਿਆ ਦੂਰ ਹੋਵੇ।
ਹੂੰ
ਚਕੋਰੀਆ ਕੰਪਨੀ ਹੈ ਇਟਲੀ ਦੀ ਇਹ।
ਹੂੰ
ਸਰਚ ਕਰਦੇ ਕਰਦੇ ਵੀਡੀਓ ਦੇਖ ਕੇ ਕੁਝ ਵਧੀਆ ਲੱਗਿਆ ਵੀ ਕੋਈ ਸੌ ਸਾਲ ਪੁਰਾਣੀ ਕੰਪਨੀ ਆ ਇਹ, ਸੱਠ ਦੇਸ਼ਾਂ 'ਚ ਇਹ ਕੰਮ ਕਰ ਰਹੇ ਸੀ।
ਹੂੰ ਹਾਂ।
ਇਹਦੇ ਸਭ ਤੋਂ ਪਹਿਲਾਂ ਅਸੀਂ ਬੰਦੇ ਲੱਭੇ ਵੀ ਜਿਹੜੇ ਇੰਡੀਆ 'ਚ ਕੋਈ ਟੱਚ 'ਚ ਸੀਗੇ, ਕਰ ਕਰਾ ਕੇ ਕਲਾਸ ਦੇ ਥਰੂ ਪਹੁੰਚੇ ਤਾਂ ਦੋ ਹਜ਼ਾਰ ਉੱਨੀ 'ਚ ਚਾਰ ਬੇਲਰ ਮੰਗਾਏ।
ਹੂੰ ਹੂੰ ਅੱਛਾ।
ਬੇਲਰ ਮੰਗਾਇਆ ਸੀ ਆਪਣੀ ਖਾਤਰ।
ਹੂੰ
ਉਦੋਂ ਨਾ ਤਾਂ ਕੋਈ ਦਿਮਾਗ 'ਚ ਡੀਲਰ ਸੀ ਕੋਈ ਸੀ, ਕਿਉਂਕਿ ਅਸੀਂ ਤਾਂ ਫਾਰਮਰ ਆ, ਕੰਮ ਕਰਨਾ ਚਾਹੁੰਦੇ ਸੀ।
ਹੂੰ
ਚਾਰ ਬੇਲਰ ਆਏ, ਫਿਰ ਸਮੱਸਿਆ ਆ ਗਈ ਇਹਨੂੰ ਬਿੱਲ ਕੌਣ ਕਰੂ।
ਹੂੰ
ਬਸ ਉਹਦੇ ਚੱਕਰ 'ਚ ਕੰਪਨੀ ਨੂੰ ਭਰੋਸਾ ਇੰਨਾ ਸੀ ਕਿ ਅਸੀਂ ਇੱਕ ਇਕਲੌਤੇ ਬੰਦੇ ਸੀਗੇ ਯਾਰ ਇਹ ਇੰਨੀ ਮਿਹਨਤ ਨਾਲ ਕੰਮ ਕਰ ਰਹੇ, ਉਹਨਾਂ ਚੱਕ ਕੇ ਡੀਲਰ ਬਣਾ ਦਿੱਤਾ।
ਡੀਲਰ ਹੀ ਬਣਾਤਾ। ਅੱਛਾ, ਉਹ ਚਾਰ ਬੇਲਰਾਂ ਦਾ ਬਿੱਲ ਕਰਨ ਵਾਸਤੇ ਡੀਲਰ ਡੀਲਰ ਬਣਾਤਾ।
ਬੇਲਰ ਬਿੱਲ ਬਿੱਲ ਕਰਨ ਵਾਸਤੇ ਕਰਿਆ ਕਿ ਉਹਦੀ ਸਮੱਸਿਆ ਸੀ ਕਿ ਬਿੱਲ ਕੌਣ ਕਰੂ, ਕਿਉਂਕਿ ਇਹ ਕੰਪਨੀ ਤਾਂ ਹੈ ਹੀ ਨਹੀਂ ਸੀ।
ਹੂੰ
ਇਹਦੀ ਟੈਸਟਿੰਗ ਕਰਾਈ, ਸਬਸਿਡੀ ਚੜਾਇਆ। ਜਦੋਂ ਉੱਥੇ ਚੜਾਉਣ ਦੀ ਵਾਰੀ ਕੋਈ ਇੱਕ ਡੀਲਰ ਚਾਹੀਦਾ ਸੀ, ਉਹਨਾਂ ਨੇ ਇੱਕ ਸੋਲਿਊਸ਼ਨ ਦਿੱਤਾ ਸਾਰਿਆਂ ਰਲ ਕੇ ਕਿ ਰਾਣੇ ਬਾਈ ਤੂੰ ਡੀਲਰ ਬਣ, ਤੂੰ ਆਪਣੇ ਬਿੱਲਾਂ ਦੇ ਆਪ ਬਿੱਲ ਕੱਟ।
ਹੂੰ ਹੂੰ
ਤੇ ਮੇਰਾ ਉਹਨਾਂ ਨਾਲ ਇੱਕ ਹੀ ਐਗਰੀਮੈਂਟ ਹੋਇਆ ਸੀ ਕਿ ਪਹਿਲਾਂ ਇਹ ਮੈਂ ਚਲਾਊਂ, ਮੈਂ ਕੋਈ ਨੰਬਰ ਨਹੀਂ ਲਿਖਣੇ ਤੁਹਾਡੇ ਕਿ ਮੈਂ ਇੰਨੇ ਵੇਚੂ ਕਰੂੰ। ਜੇ ਮੇਰੇ ਮਨ ਨੂੰ ਭਾਣਗੇ, ਮੇਰਾ ਕੰਮ ਵਧਾਣਗੇ ਤਾਂ ਦੂਜੇ ਨੂੰ ਕਹੂੰ।
ਹੂੰ ਹਾਂ,
ਫਿਰ ਆਪਾਂ ਚਾਰ ਆਏ, ਚਾਰ ਤੋਂ ਬਾਅਦ ਛੇ ਆਏ, ਅਗਲੇ ਸਾਲ ਫਿਰ ਅੱਠ ਆਏ। ਮੇਰੇ ਯਾਰ ਦੋਸਤ ਲੈਣ ਲੱਗ ਗਏ, ਬੇਲਰ ਵਧੀਆ ਸੀ। ਤੀਜੇ ਸਾਲ ਵੀ ਸਮੱਸਿਆ ਖਤਮ ਹੋ ਗਈ, ਅੱਠ ਤੋਂ ਵੀਹ ਹੋਏ, ਵੀਹ ਤੋਂ ਤੀਹ ਹੋਏ, ਪਿਛਲੇ ਸਾਲ ਡੇਢ ਸੌ ਹੋਏ, ਅੱਜ ਡੇਢ ਸੌ ਤੋਂ ਢਾਈ ਸੌ ਹੋ ਗਏ।
ਢਾਈ ਸੌ ਹੋ ਗਿਆ।
ਮਤਲਬ ਇੰਨਾ ਹੋ ਗਿਆ ਕਿ ਕੰਪਨੀ ਦਾ ਕੰਮ ਵਧੀਆ ਸਟੈਂਡ ਹੋ ਗਿਆ, ਔਰ ਸਿਰਫ ਹੋਇਆ ਕਿ ਬੇਲਰ ਦੇ ਕੰਮ ਦੇ ਉੱਤੇ।
ਇਹ ਤਾਂ ਹੋ ਗਈ ਬੇਲਰ ਦੀ ਕੁਆਲਿਟੀ।
ਬਿਲਕੁਲ।
ਮੈਂ ਬੇਲਰ ਦੀ ਕੁਆਲਿਟੀ ਤੇ ਹੋਰ ਬਾਹਲੀ ਗੱਲ ਨਹੀਂ ਕਰਦਾ ਰਾਣੇ।
ਬਿਲਕੁਲ ਬਿਲਕੁਲ।
ਹੁਣ ਮੈਨੂੰ ਇਉਂ ਦੱਸੋ, ਬੇਲਰ ਬੰਦਾ ਲੈ ਲੈਂਦਾ, ਟਰੈਕਟਰ ਲੈ ਲੈਂਦਾ, ਟਰਾਲੀਆਂ ਲੈ ਲੈਂਦਾ, ਮਜ਼ਦੂਰ ਲੈ ਲੈਂਦਾ, ਚਲ ਬੇਲਰ ਚੰਗੀ ਕੰਪਨੀ ਦਾ ਲੈ ਲਿਆ, ਪਰਾਲੀ ਕਰ ਲਈ ਇਕੱਠੀ, ਉਦੋਂ ਮਗਰੋਂ ਡਿੱਕਾ।
ਬਿਲਕੁਲ। ਬਿਲਕੁਲ। ਲੈ ਲਿਆ। ਬਿਲਕੁਲ, ਉਹ ਉਹ ਸਭ ਤੋਂ ਵੱਡੀ ਸਮੱਸਿਆ। ਦੇਖੋ ਬਾਈ ਜੀ, ਮੈਂ ਜਿਹਨੂੰ ਵੀ ਬੇਲਰ ਦਿੰਨਾ, ਪਹਿਲਾਂ ਤਾਂ ਮੈਂ ਕਿਸੇ ਨੂੰ ਬੇਲਰ ਸਹਿਜੇ ਕਿਤੇ ਦਿੰਦਾ ਨਹੀਂ, ਪਹਿਲਾਂ ਪਛਾਣ ਕਰੀਦੀ, ਕੰਮ ਕਰ ਲੂ।
ਹੂੰ ਹੂੰ
ਅੱਜ ਕੱਲ੍ਹ ਕੀ ਸਰਕਾਰ ਆਧਾਰ ਕਾਰਡ ਤੇ ਲੋਨ ਦੇ ਜਾਂਦੀ ਆ, ਵਿਚਾਰੇ ਕਰਜ਼ੇ ਥੱਲੇ ਡੁੱਬੀ ਜਾਂਦੇ, ਕਿਸ਼ਤਾਂ ਨਹੀਂ ਲੈਂਦੀਆਂ। ਆਪਾਂ ਪਹਿਲਾਂ ਇੱਕ ਇਹ ਚੀਜ਼ ਕਹੀਦੀ ਆ ਕਿ ਬਾਈ ਡੀਲਰ ਮੈਂ ਬਾਅਦ ਚ ਆ, ਮੈਂ ਚਲਾਣੇ ਵਾਲਾ ਆ, ਜੇ ਮੈਨੂੰ ਨੁਕਸਾਨ ਹੋਊਗਾ ਤੁਹਾਨੂੰ ਵੀ ਹੋਊ, ਦੋਨੋਂ ਡੁੱਬਾਂਗੇ।
ਹੂੰ
ਪਹਿਲਾਂ ਇਹਦੀ ਸਮਝ ਕਰੋ, ਮਾਰਕੀਟ ਦੇਖੋ ਕਿ ਤੁਸੀਂ ਵੇਚੋਗੇ ਕਿੱਥੇ, ਟੈਂਡਰ ਹੈਗਾ ਕੋਲੇ, ਜੇ ਨਹੀਂ ਆ ਤਾਂ ਬੇਲਰ ਨਾ ਲਓ।
ਹੂੰ ਠੀਕ ਹੈ।
ਸਭ ਤੋਂ ਪਹਿਲਾਂ ਟੈਂਡਰ, ਇਹਨੂੰ ਸੇਲ ਕਰਨ ਦਾ ਕਿੱਥੇ ਕਰਨਾ ਉਹ ਲਾਓ। ਇਹ ਨਹੀਂ ਕਿ ਅਸੀਂ ਆਏ ਲੋਨ ਲਿਆ ਚਾਲੀ ਲੱਖ, ਮੈਂ ਪੈਸੇ ਲਏ, ਅੱਗੇ ਪਾਏ ਤੇ ਲੈ ਲਿਆ, ਪੂਰਾ ਅੱਡਾ ਬੰਨ੍ਹ ਰੱਖ ਦਿਓ, ਮੀਂਹ 'ਚ ਸੜ ਗਈਆਂ ਜਾਂ ਅੱਗ ਲੱਗ ਗਈ ਗਲ ਗਏ, ਬਿਲਕੁਲ ਨਹੀਂ।
ਤੇ ਗੰਡਾ ਬੰਨ ਬੰਨ ਰੱਖ ਲਈਆਂ ਤੇ ਬੇ ਹੂੰ
ਇਹਨੂੰ ਪਹਿਲਾਂ ਸਮਝਣਾ ਬਹੁਤ ਜ਼ਰੂਰੀ ਆ ਪ੍ਰੋਜੈਕਟ ਨੂੰ।
ਹੂੰ
ਸਭ ਤੋਂ ਪਹਿਲਾਂ ਇਹਨੂੰ ਸਮਝ ਕੇ ਹੀ ਹੱਥ ਪਾਣਾ, ਫਿਰ ਅਸੀਂ ਦੱਸਾਂਗੇ ਕਿ ਕਿਹੜਾ ਬੇਲਰ ਲੈਣਾ।
ਜੀ ਹੂੰ
ਜਿਹਨੇ ਸਮਝ ਲਿਆ, ਜਿਹਨੇ ਕੰਟਰੈਕਟ ਕਰ ਲਿਆ, ਸਭ ਤੋਂ ਪਹਿਲਾਂ ਛੋਟਾ ਬੇਲਰ ਲਓ, ਇੱਕ ਲਓ।
ਹੂੰ ਹਾਂ,
ਇਹ ਨਹੀਂ ਕਿ ਅਸੀਂ ਇਕੱਠਾ ਹੀ ਚਾਰ ਚੱਕਦੀ ਆਪਣੇ ਕਿ ਪੰਜਾਬ 'ਚ ਆ ਗਈ ਜੇ ਕੰਮ ਵਧਾਉਣਾ ਰੀਸੋਰਸ ਸੀ ਦੋ ਚਾਰ ਛੇ, ਬਿਲਕੁਲ ਨਹੀਂ।
ਹੂੰ
ਇੱਕ ਲਓ, ਇੱਕ ਤੋਂ ਕਮਾਈ ਕਰੋ, ਫਿਰ ਦੂਜੇ ਨੂੰ ਹੱਥ ਪਾਓ, ਇੱਕ ਫ੍ਰੀ ਕਰਕੇ ਫਿਰ ਦੂਜੇ ਨੂੰ ਹੱਥ ਪਾਓ, ਤਾਂ ਕਿ ਤੁਹਾਡੀ ਇੱਕ ਸਟੈਪ ਵਾਈਜ਼ ਚੱਲੀ ਜਾਵੇ।
ਹਾਂ। ਇਹ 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 ਤੁਹਾਡੀ ਖਰੀਦਣ ਵਾਲੇ ਨੂੰ ਸਲਾਹ ਰਹਿੰਦੀ ਆ ਵੀ ਐਵੇਂ ਬੇਮਤਲਬ ਨਾ ਚੱਕ ਕੇ ਮੂੰਹ ਲੈ ਲਈ।
ਬਿਲਕੁਲ ਸਲਾਹ ਹੁੰਦੀ ਆ। ਨਾ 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 ਨਾ, ਖੁੱਲੀ ਕਿਤਾਬ ਹੈ ਕਿ ਬਾਈ ਜੀ ਪਹਿਲਾਂ ਇਹ ਦੱਸੋ, ਜਿਹੜਾ ਵੀ ਮੇਰੇ ਤੋਂ ਕੋਈ ਬੁੱਕ ਕਰਾਉਣਾ ਨਾ, ਮੈਨੂੰ ਪੁੱਛਦਾ ਹੁੰਦਾ ਕਿ ਬਾਈ ਜੀ ਕੋਈ ਪਲਾਨ ਹੈਗਾ, ਇਹ ਨਾ ਹੋਵੇ ਕਿਤੇ ਕੋਈ ਕਿਸ਼ਤ ਨਾ ਦਿੱਤੀ ਆ, ਬੇਲਰ ਖੜ ਗਿਆ, ਆਪਣਾ ਵੀ ਨੁਕਸਾਨ ਆ, ਡਿਪਰੈਸ਼ਨ ਆ, ਕੋਈ ਫਾਇਦਾ ਨਹੀਂ ਹੈਗਾ।
ਹੂੰ ਹਾਂ
ਦੇਖੋ ਵਪਾਰ ਇੱਕ ਜਗ੍ਹਾ ਆ, ਆਪਾਂ ਪੰਜਾਬੀ ਆ, ਖੁਦ ਪੰਜਾਬੀ ਕੰਮ ਕਰਦੇ ਆ।
ਹੂੰ ਹੂੰ
ਇਹ ਉਹੀ ਬੰਦਾ ਇਹਨੂੰ ਹੱਥ ਪਾਵੇ ਜਿਹਨੂੰ ਇਹਦੀ ਸਮਝ ਆ, ਔਰ ਜਿਹਨੇ ਇੱਕ ਵਾਰੀ ਪਾ ਲਿਆ, ਜਿਹਨੇ ਸਮਝ ਪਾ ਲਈ, ਆਹ ਦੇਖੋ ਤੁਸੀਂ ਲਾਈਨਾਂ ਲੱਗੀਆਂ ਪਈਆਂ ਜੀ, ਜਿਹਨੇ ਸਮਝ ਪਾ ਲਈ ਉਹ ਫਿਰ ਤਰੱਕੀ ਦੇ ਰਾਹ ਤੇ ਹੀ ਆ, ਉਹ ਤਰੱਕੀ ਦੇ ਰਾਹ ਤੇ ਆ।
ਸਮਝ। ਹੂੰ ਹੂੰ ਉਹ ਤਰੱਕੀ ਦੇ ਰਾਹ ਤੇ ਆ, ਤੇ ਦੂਜੇ ਨੂੰ ਇਹ ਖੜਾ ਡਰਾਉਂਦਾ,
ਦੂਜੇ ਨੂੰ ਡਰਾਉਂਦਾ ਆ ਬੇਲਰ ਕਿੱਦਾਂ ਦੀ ਲਾਈਨ ਆ ਕਿ ਦੂਜੇ ਨੂੰ ਫੁਰ ਰੱਜ ਕੇ ਡਰਾਊ।
ਦੂਜੇ ਨੂੰ ਡਰਾਉਂਦਾ। ਫਿਰ ਫਿਰ ਅਗਲੀ ਗੱਲ ਹੋਰ ਆ ਗਈ ਰਾਣੇ ਬਾਈ, ਹੁਣ ਬੇਲਰ ਖੜੇ ਆਪਣੇ ਕੋਲੇ ਤਿੰਨ ਤਰ੍ਹਾਂ ਦੇ, ਤਿੰਨੇ ਚਕੋਰੀਆ ਦੇ ਆ ਹਨਾ, ਤਿੰਨੇ ਹੀ ਇਹਦੇ ਆ।
ਹਾਂਜੀ, ਤਿੰਨੇ ਹੀ
ਤੇ ਹੁਣ ਆਹ ਹੈਗਾ ਚੌਰਸ ਗੱਠ ਵਾਲਾ, ਆਹ ਹੈਗਾ ਛੋਟੀ ਗੋਲ ਗੱਠ ਵਾਲਾ, ਉਹ ਹੈਗਾ ਵੱਡੀ ਗੋਲ ਗੱਠ ਵਾਲਾ, ਵੱਡੀ ਚੌਰਸ ਗੱਠ ਵਾਲਾ।
ਬਿਲਕੁਲ ਗੋਲ ਗੱਠ ਵਾਲਾ, ਵੱਡੀ ਚੌਰਸ ਗੱਠ ਆ ਜੀ, ਉਹ ਸਕੇਅਰ ਗੱਠ ਵਾਲਾ।
ਹੁਣ ਯਾਰ ਮੈਨੂੰ ਇਉਂ ਦੱਸ, ਬਈ ਜਿੱਡਾ ਮੈਂ ਤੁਰਿਆ ਫਿਰਦਾ ਸਾਰੀਆਂ ਫੈਕਟਰੀਆਂ 'ਚ, ਐਡੀ ਗੱਠ ਪੈਣ ਵਾਲਾ ਤਾਂ ਯਾਰ ਮੂੰਹ ਹੀ ਹੈ ਨਹੀਂ ਕਿਸੇ ਦੀ ਭੱਠੀ ਦਾ ਯਾਰ।
ਹਾਂਜੀ ਹਾਂਜੀ, ਨਹੀਂ ਹੈ ਨਹੀਂ ਹਜੇ। ਇੱਕ
ਹਰੇਕ ਥਾਂ ਇਹਦੀ ਗੱਠ ਵਿਕਦੀ ਨਹੀਂ,
ਨਹੀਂ ਵਿਕਦੀ, ਹਰੇਕ ਜਗ੍ਹਾ ਨਹੀਂ ਵਿਕਦੀ। ਦੇਖੋ ਇਹ ਸੱਚਾਈ ਆ।
ਹੂੰ
ਇਹ ਜੇ ਇਹ ਵੀ ਲੈਣਾ ਹੈ ਤਾਂ ਤੁਸੀਂ ਇਹਦੇ ਬਾਰੇ ਵੀ ਪਹਿਲਾਂ ਸਟੱਡੀ ਕਰਕੇ ਆਣਾ ਵੀ ਅਸੀਂ ਮਾਲ ਵੇਚਣਾ ਕਿਹਨੂੰ ਆ। ਇਹ ਨਹੀਂ ਹੈਗਾ ਕਿ ਅਸੀਂ ਇਹ ਖੇਤਾਂ 'ਚ ਪਾ ਲਿਆ, ਸਟੈਕ ਲਾ ਲਏ ਤੇ ਸਾਡੇ ਘਰੇ ਕੋਈ ਖਰੀਦਦਾਰ ਆ ਜਾਊਗਾ।
ਹੂੰ
ਨਾ, ਸਾਨੂੰ ਖਰੀਦਦਾਰ ਲੱਭਣੇ ਪੈਣੇ ਆ। ਪਹਿਲਾਂ ਉਹ ਲੱਭੋ, ਅੱਛੀ ਜਗ੍ਹਾ ਕੰਟਰੈਕਟ ਆ, ਫੇਰ ਪ੍ਰੋਜੈਕਟ ਨੂੰ ਹੱਥ ਪਾਓ। ਪ੍ਰੋਜੈਕਟ ਲਾਜਵਾਬ ਆ, ਪਰ ਕੱਲ ਕੀ ਆ ਕਿ ਸਾਨੂੰ ਸੇਲ ਵੀ ਕਰਨਾ ਨਾ, ਅਸੀਂ ਜੇ ਪੈਸੇ ਲਾਣੇ ਤਾਂ ਕਮਾਉਣੇ ਵੀ ਆ।
ਹਾਂ ਵੀ ਇਹ ਨਾ ਹੋਵੇ ਵੀ ਮੇਰੇ ਵਰਗੇ ਤੋਂ ਕੱਲੀ ਵੀਡੀਓ ਪਾਉਣ ਦੇ ਮਾਰੇ ਵੀ ਬੱਲੇ ਬੱਲੇ ਵੀ ਬਾਈ ਨੇ ਦੋ ਕਰੋੜ ਦੀ ਮਸ਼ੀਨਰੀ ਲਿਆ ਤੇ ਵੱਡਾ ਥੰਮਲੇ ਲਾ ਕੇ, ਮੇਰੇ ਵਰਗਾ ਤਾਂ YouTube ਤੋਂ ਕਮਾਈ ਕਰ ਲੂਗਾ ਤੇ ਤੁਹਾਡੇ ਤੋਂ ਮੁੜ ਕੇ ਇਹਦੇ ਵਾਲੇ ਵੇਚਣੇ ਨਹੀਂ ਜੇ ਤੁਹਾਡਾ ਕੋਈ ਟੈਂਡਰ ਹੈ ਨਹੀਂ।
ਹਾਂ ਹਾਂ, ਨਹੀਂ ਨਹੀਂ ਹੋਣੀ। ਅੱਜ ਮੈਂ ਇਹ ਤੀਸਰੇ ਸਾਲ ਚਲਾਉਣ ਲੱਗਿਆ, ਇਹ ਹੁਣ ਬਿੱਲ ਕਰਿਆ ਮੈਂ, ਇਹਨੂੰ ਆਏ ਹੋਏ ਤਿੰਨ ਸਾਲ ਹੋ ਗਏ ਆ, ਤੀਜੇ ਸਾਲ ਚੱਲੂਗਾ ਇਹ।
ਹਾਂ ਅੱਛਾ।
ਪਰ ਮੈਂ ਜੇ ਤਿੰਨ ਸਾਲ ਲਾ ਤੇ ਚਲਾਉਣ ਨੂੰ ਡੀਲਰ ਹੋ ਕੇ, ਮੈਂ ਇਹਦੀ ਚੰਗੀ ਲੱਭ ਲਈ ਆ, ਮੇਰੇ ਕੋਲ ਡੀਲ ਅੱਜ ਪਈ ਹੋਈ ਆ ਦੋ ਤਿੰਨ ਸਾਲਾਂ ਦੀ। ਇਹ ਵੀ ਨਹੀਂ ਕਿ ਡੀਲ ਤੁਹਾਡੇ ਕੋਲ ਇੱਕ ਸਾਲ ਦੀ ਹੋਵੇ ਤੁਸੀਂ ਹੱਥ ਪਾ ਲਓ, ਘੱਟੋ ਘੱਟ ਤਿੰਨ ਚਾਰ ਸਾਲ ਦੀ ਡੀਲ ਹੋਊਗੀ ਤਾਂ ਫ੍ਰੀ ਹੋਣਾ। ਆਪਣੇ ਕੋਲ ਡੀਲ ਪਈ ਆ, ਹੁਣ ਅਸੀਂ ਇਹਨੂੰ ਚਲਾਵਾਂਗੇ ਵੀ
ਹੂੰ ਅੱਛਾ, ਤੁਸੀਂ ਤੁਹਾਡੇ ਕੋਲੇ ਇਹ ਤਿੰਨ ਸਾਲਾਂ ਤੋਂ ਖੜਾ ਸੀ, ਹੁਣ ਬਿੱਲ ਕੀਤਾ ਆਪਦੇ ਨਾਂ ਤੇ?
ਆਪਦੇ ਨਾਂ ਤੇ।
ਪਹਿਲਾਂ ਆਪ ਚਲਾ ਕੇ ਦੇਖੋਗੇ ਫਿਰ ਲੋਕਾਂ ਨੂੰ ਦਿਓਗੇ?
ਮੇਰਾ ਬਾਈ ਜੀ, ਮੇਰਾ ਇੱਕ ਹੀ ਤਰੀਕਾ ਆ, ਆਹ ਗੋਲ ਗਾਠਾ ਇਹ ਇੱਕ ਹੀ ਆਇਆ, ਇਹ ਬਿੱਗ ਬੇਲਰ ਆ, ਇੱਕ ਹੀ ਆ ਪੂਰੇ ਇੰਡੀਆ 'ਚ ਚਕੋਰੀਆ ਦਾ।
ਹਾਂ ਹਾਂ ਹੂੰ
ਪਰ ਇਹ ਬਿੱਲ ਕਰਿਆ ਮੈਂ, ਮੈਂ ਡੀਲਰ ਬਾਅਦ 'ਚ ਆ, ਮੈਂ ਪਹਿਲਾਂ ਚਲਾਉਂਗਾ।
ਖੁਦ ਆਪਦੇ ਨਾਲ।
ਜੇ ਕੋਈ ਕਹੂਗਾ ਗੋਲ ਗੱਠ ਲੈਣੀ ਆ, ਮੈਂ ਹਜੇ ਉਹਨੂੰ ਸਲਾਹ ਨਹੀਂ ਦਿੰਦਾ। ਜਦੋਂ ਇਹਦਾ ਸੋਲਿਊਸ਼ਨ ਹੋ ਜੂ ਉਦੋਂ ਮੈਂ ਹੱਸ ਕੇ ਕਹੂੰਗਾ ਕਿ ਬਾਈ ਜੀ ਆਓ ਹੱਥ ਪਾਓ, ਅਸੀਂ ਉਸ ਕੰਮ ਤੇ ਵੀ ਲੱਗੇ ਆ।
ਹੂੰ
ਫਿਰ ਇਹਦੀਆਂ ਗੱਠਾਂ ਦਾ ਸੋਲਿਊਸ਼ਨ ਕੀ ਕਰਨਾ, ਹੁਣ ਸਾਡਾ ਅਸਲੀ ਟਾਰਗੇਟ ਉੱਥੇ ਚਲਾ ਗਿਆ।
ਹੂੰ ਹਾਂ
ਇਹਨੂੰ ਹਜੇ ਮੇਰਾ ਕੋਈ ਸੱਜਣ ਹੱਥ ਨਾ ਪਾਵੇ ਤਾਂ ਮੈਂ ਇਹੀ ਕਹੂੰਗਾ ਵੀ ਗੋਲ ਗੱਠ ਦਾ ਹਜੇ ਫਿਊਚਰ ਪੰਜਾਬ 'ਚ ਨਹੀਂ ਆ।
ਬਈ ਜਿਵੇਂ ਆਪਾਂ ਡੀਲਰ ਤੌਰ ਤੇ ਕਹਿ ਦਈਏ ਤਾਂ ਹੁਣ ਆਪਾਂ ਵੀਡੀਓ 'ਚ ਇਹ ਪ੍ਰਚਾਰ ਕਰਨਾ ਆਪਾਂ ਨੂੰ ਚਾਹੀਦਾ ਸੀ ਬਈ ਆਹ ਬਈ ਬੜਾ ਚੰਗਾ, ਇਹ ਐਂ ਗੱਠ ਬੰਨ ਦਿੰਦਾ, ਇੰਨੀ ਇਹਦੀ ਸਖਤ ਗੱਠ ਆ, ਤੇ ਇਹ ਲੈਣਾ ਹੋਇਆ ਤਾਂ ਰਾਣੇ ਤੋਂ ਲੈ ਲਿਓ।
ਹਾਂ, ਲਾਣੇ ਕੋ ਲਾਣਾ, ਪਰ ਆਪਾਂ ਉਲਟ ਕਹਿੰਦੇ ਆ ਵੀ ਹਜੇ ਇਹਨੂੰ ਨਹੀਂ ਲੈਣਾ, ਰਾਣੇ ਨੇ ਲਿਆ ਹੋਇਆ, ਮੈਂ ਪੈਸੇ ਲਾਏ ਹੋਏ ਆ, ਮੈਂ ਬੌਂਡ ਕਰੇ ਹੋਏ ਆ ਪੈਸੇ।
ਹੂੰ
ਜਦੋਂ ਮੇਰੇ ਕੋਲ ਇਹਦਾ ਹੱਲ ਹੋ ਗਿਆ ਮੈਂ ਉਦੋਂ ਮੰਗਾਊਂਗਾ, ਮੈਂ ਉਦੋਂ ਫਿਰ ਵੀਡੀਓ ਬਣਾਉਂਗਾ ਤੁਹਾਡੇ ਕੋਲ ਕਿ ਸੱਜਣੋ ਆ ਜਾਓ, ਆਪਣੇ ਕੋਲ ਡੀਲ ਵੀ ਪਈ ਹੋਈ ਆ ਤੇ ਆਪਣੇ ਕੋਲ ਬੇਲਰ ਵੀ ਪਏ ਹੋਏ, ਆਓ ਤੇ ਕੰਮ ਕਰੋ ਤੇ ਕਮਾਓ, ਪਰ ਮਿਹਨਤ ਕਰਨੀ ਪੈਣੀ ਹੈ।
ਹੂੰ ਹੂੰ ਬਈ ਮਤਲਬ ਆਪਾਂ ਜੇ ਆਪਾਂ ਓਵਰਆਲ ਰਿਵਿਊ ਕੱਢੀਏ, ਉਹ ਵੱਡਾ ਚੌਰਸ ਵਾਲਾ ਆ, ਛੋਟਾ ਗੋਲ ਵਾਲਾ, ਇਹਦੇ ਨਾਲੋਂ ਬੈਟਰ ਆ ਆਹ ਹੀ,
ਗੋਲ ਹਜੇ ਫਿਲਹਾਲ ਟ੍ਰੈਂਡ 'ਚ ਇਹ ਚੱਲ ਰਿਹਾ।
ਇਹ ਹੀ ਬੈਟਰ ਆ, ਕਿਉਂਕਿ ਆਮ ਜਿਹੜੀਆਂ ਫੈਕਟਰੀਆਂ ਉਹਨਾਂ ਦੀ ਭੱਠੀ ਦਾ ਮੂੰਹ ਆ ਜਿਹੜਾ ਉਹ ਆਹ ਗੱਠ ਪੈਣ ਵਾਲਾ ਹੀ ਆ।
ਨਹੀਂ ਨਹੀਂ ਜੀ, ਉਹ ਬਸ ਮੈਂ ਦੱਸਿਆ ਵੀ ਇਹਨੂੰ ਕੀ ਆ, ਇਹਨੂੰ ਕੋਈ ਛੋਟੀ ਮੰਨ ਲਓ ਕਿ ਛੋਟੀ ਫੈਕਟਰੀ ਆ ਜਿਹਨੇ ਇੱਕ ਟਰਾਲੀ ਲੈਣੀ, ਦੋ ਟਰਾਲੀ ਚੌਵੀ ਘੰਟੇ 'ਚ, ਉਹ ਦੌੜ ਕੇ ਪੈਂਦਾ ਇਸ ਬੇਲਰ ਨੂੰ।
ਹੂੰ ਹੂੰ ਹਾਂ ਹਾਂ
ਚਾਹੇ ਕਿਸੇ ਨੇ ਚਾਲੀ ਟਰਾਲੀਆਂ ਲੈਣੀਆਂ ਉਹ ਵੀ ਦੌੜ ਕੇ ਪਊਗਾ। ਇਹਦੇ ਉੱਤੇ ਅਸੀਂ ਕੰਮ ਕਰਨ ਲੱਗੇ ਹੋਏ ਆ, ਪਰ ਆਉਣੇ ਵਾਲੇ ਟਾਈਮ 'ਚ ਇਹ ਆਪਾਂ ਜ਼ਰੂਰ ਵਾਅਦਾ ਕਰਦੇ ਹਾਂ, ਆਉਣੇ ਵਾਲੇ ਟਾਈਮ 'ਚ ਇਹਦਾ ਅਸੀਂ ਇੱਕ ਇਦਾਂ ਦਾ ਸਿਸਟਮ ਬਣਾਵਾਂਗੇ ਕਿ ਜਿਹੜਾ ਇਹ ਬੇਲਰ ਲਊਗਾ ਉਹ ਆਪਣਾ ਮਾਲ ਬਣਾਊਗਾ ਔਰ ਆਪਣੇ ਮਾਲ ਤੋਂ ਅੱਗੇ ਆਪ ਹੀ ਮਾਲ ਤਿਆਰ ਕਰੂਗਾ, ਤਾਂ ਇਹਦਾ ਫਾਇਦਾ ਹੈ।
ਹੂੰ ਹੂੰ
ਜੇ ਇੱਕ ਕੰਪਨੀ ਦੇ ਉੱਤੇ ਅਸੀਂ ਕਹੀਏ ਪੰਜ ਕਰੋੜ ਦਾ ਪ੍ਰੋਜੈਕਟ ਲਾਣਾ, ਮੈਂ ਤਾਂ ਸਹੀ ਨਹੀਂ ਮੰਨਦਾ। ਜਦ ਤੱਕ ਖਰੀਦਦਾਰ ਪੰਜ ਸੱਤ ਨਹੀਂ ਆ, ਕੰਪੀਟੀਸ਼ਨ ਨਹੀਂ ਆ ਤਾਂ ਨਹੀਂ ਆ। ਜੇ ਇੱਕ ਆ ਤੇ ਜਦੋਂ ਮਰਜ਼ੀ ਅਗਲੇ ਨੇ ਜੋ ਮਰਜ਼ੀ ਕਰ ਦੇਣ ਉਹ, ਫਿਰ ਅਸੀਂ ਧਰਨੇ ਲਾਉਣ ਦਾ ਵੀ ਕੀ ਫਾਇਦਾ ਵੀ ਅਸੀਂ ਧਰਨੇ ਲਾਈਏ ਵੀ ਸਾਡੀ ਗੋਲ ਗੱਠ ਨਹੀਂ ਵਿਕੀ, ਸਾਡੀ ਉਹ ਨਹੀਂ ਵਿਕੀ।
ਹਾਂ ਹੂੰ
ਧਰਨੇ ਨਾਲੋਂ ਚੰਗਾ ਅਸੀਂ ਦਿਮਾਗ ਲਾਈਏ ਵੀ ਇਹ ਕਦੋਂ ਚਲਾਣਾ ਤੇ ਕਦੋਂ ਲਿਆਣਾ।
ਹਾਂ
ਜੇ ਤੁਸੀਂ ਛੋਟਾ ਕੰਮ ਕਰਨਾ, ਤਿੰਨ ਤੋਂ ਚਾਰ ਹਜ਼ਾਰ ਟਨ ਦਾ ਸਾਡਾ ਛੋਟਾ ਬੇਲਰ ਬਣਾਉਂਦਾ।
ਹੂੰ ਹੂੰ ਆ ਯਾਰ ਟਰੈਕਟਰ ਹੀ ਬੜਾ ਵੱਡਾ ਰਾਣਿਆ ਯਾਰ।
ਇਹ ਮੈਨੂੰ ਤਿੰਨ ਸਾਲ ਲੱਗੇ ਲੱਭਣ ਨੂੰ। ਇਹ ਮੈਂ ਬਠਿੰਡੇ ਤੋਂ ਲੈ ਕੇ ਆਇਆ ਬਾਈ ਤੋਂ, ਚੱਲਦਾ ਮਿਲਿਆ ਮੈਨੂੰ, ਬੜੀ ਮੁਸ਼ਕਲ ਨਾਲ ਮਿਲਿਆ, ਉਹਨਾਂ ਨੇ ਵੀ ਹੈਲਪ ਕਰੀ ਆ।
ਹੂੰ ਹੂੰ ਹੂੰ
ਤੇ ਹੁਣ ਅਸੀਂ ਚਲਾਵਾਂਗੇ ਇਹਨੂੰ ਤੀਜੇ ਸਾਲ, ਇਹਨੂੰ ਚਲਾਵਾਂਗੇ ਇਹਦੇ ਉੱਤੇ।
ਅੱਛਾ, ਇਹਨੂੰ ਇਹ ਕਿੰਨੇ ਹਾਰਸ ਪਾਵਰ ਦਾ?
ਇਹ ਇੱਕ ਸੌ ਦਸ ਆ, ਇਕਾਹਠ ਦਸ ਆ ਇਹ, ਇੱਕ ਚ ਇਕਾਹਠ ਵੀਹ ਆਂਦਾ ਹੈ। ਜੌਨ ਡੀਅਰ ਨੇ ਦਸ ਬਾਰਾਂ ਪੀਸ ਹੀ ਵੇਚੇ ਆ ਇੰਡੀਆ 'ਚ, ਤੇ ਬੜੀ ਮੁਸ਼ਕਲ ਨਾਲ ਲੱਭਿਆ ਜੀ।
ਹੂੰ
ਮਤਲਬ ਕਹਿ ਲਓ ਕਿ ਮੇਰੀ ਤਿੰਨ ਸਾਲ ਦੀ ਮਿਹਨਤ ਬਾਅਦ ਇਹ ਟਰੈਕਟਰ ਮੈਨੂੰ ਮਿਲਿਆ।
ਐਡੇ ਪਾਰਖੂ, ਮਤਲਬ ਕਹਿ ਲਈਏ ਐਡੇ ਕਰਿੰਦੇ ਬੰਦੇ ਨੂੰ ਜਿਹੜਾ ਇੰਨਾ ਤੁਰਿਆ ਫਿਰਦਾ, ਉਹਨੂੰ ਤਿੰਨਾਂ ਸਾਲਾਂ 'ਚ ਟਰੈਕਟਰ ਲੱਭਿਆ।
ਤਿੰਨ ਸਾਲ ਬਾਅਦ ਮੈਨੂੰ ਮਿਲਿਆ ਇਹ, ਬੜੀ ਮਤਲਬ ਇਹਦੇ ਪਿੱਛੇ ਜ਼ੋਰ ਲਾ ਕੇ ਮਿਲਿਆ। ਇੱਕ ਬਾਈ ਆ ਬਠਿੰਡੇ ਤੋਂ, ਬਸ ਉਹਦੇ ਸਦਕਾ ਹੀ ਮਿਲਿਆ ਇਹ, ਨਹੀਂ ਤਾਂ ਮੇਰੀ ਹਜੇ ਵੀ ਨਾ ਸੀ।
ਹੂੰ ਬੜਾ ਵੱਡਾ ਪ੍ਰੀਤ ਟਰੈਕਟਰ ਹੈ ਯਾਰ। ਹੈਂ, ਇਹ ਪੀਟੀਓ ਤੇ ਫਿਰ ਪੂਰੀ ਪਾਵਰ ਹੀ ਕੱਢਦਾ ਜਿੰਨੀ ਇਹਦੀ ਇੰਜਣ 'ਚ।
ਉਹ ਪੂਰੀ ਹਜ਼ਾਰ ਹਜ਼ਾਰ ਪਾਵਰ ਤੇ ਚੱਲਣਾ ਬੇਲਰ, ਹਜ਼ਾਰ ਤੇ ਹੀ।
ਹੂੰ
ਜਿੱਦਾਂ ਉਹ ਪੰਜ ਸੌ ਚਾਲੀ ਆ ਛੋਟੇ, ਹਜ਼ਾਰ ਆ, ਇਹਨੂੰ ਹਜ਼ਾਰ ਚਾਹੀਦਾ।
ਅੱਛਾ।
ਔਰ ਇਹ ਸਭ ਤੋਂ ਕੀ ਬੇਲਰ ਸਾਡਾ ਹੈਗਾ ਸੱਠ ਕੁਆਂਟਲ ਦਾ, ਟਰੈਕਟਰ ਹੈਗਾ ਬਿਆਲੀ ਕੁਆਂਟਲ ਦਾ, ਇਹਨੂੰ ਚਾਲੀ ਤੋਂ ਪਲੱਸ ਹੀ ਚਾਹੀਦਾ ਟਰੈਕਟਰ ਕੁਆਂਟਲ 'ਚ।
ਹੂੰ ਹੂੰ ਹੂੰ
ਜਿੱਦਾਂ ਪਾਵਰ ਤਾਂ ਕਈਆਂ ਦੀ ਹੈਗੀ ਆ, ਨਿਊ ਹਾਲੈਂਡ ਨੇ ਲਾਂਚ ਕਰਿਆ ਇੱਕ ਸੌ ਪੰਜ ਛੇ ਐਚ ਪੀ, ਪਰ ਉਹ ਹਾਈਟ ਵਾਈਜ਼ ਤੇ weight wise ਛੋਟਾ ਆ ਉਹ।
ਹੂੰ ਇਹਦੇ ਯਾਰ ਮਿਰਚਾਂ, ਸ਼ਿਮਲਾ ਮਿਰਚਾਂ ਬੰਨੋ, ਇਹਦੇ ਕੱਦ ਦੇ ਹਿਸਾਬ ਨਾਲ ਮਿਰਚਾਂ ਛੋਟੀਆਂ ਬੰਨੀਆਂ ਵਾ।
ਹਾਂ, ਇਹ ਜ਼ਰੂਰ ਲਾਵਾਂਗੇ, ਇਹ ਜ਼ਰੂਰ ਲਾਵਾਂਗੇ।
ਸ਼ਿਮਲਾ ਮਿਰਚਾਂ ਤੇ ਮਸੰਮੀ ਬੰਨਣੀ ਪਊਗੀ
ਮਸੰਮੀ ਬੰਨਣੀ ਪਊਗੀ ਵੀ ਹਰੇ ਰੰਗ ਦੀ।
ਇਹਦੇ ਹਿਸਾਬ ਨਾਲ। ਫਿਰ ਰਾਣੇ ਬਾਈ ਹੁਣ ਆਹ ਜਿਹੜਾ ਇਹਨੂੰ ਆਪਾਂ ਮੰਨਦੇ ਆ ਸਫਲ ਸੋਨਾ, ਇਹਦੇ ਜਿਹੜਾ ਬੰਦਾ ਤੁਹਾਡੇ ਤੋਂ ਲੈਂਦਾ ਇਹ, ਉਹਦੀ ਪਰਾਲੀ ਖਰੀਦਣ ਦੀ ਕੋਈ ਜ਼ਿੰਮੇਵਾਰੀ ਰਹਿੰਦੀ ਆ ਕਿ ਕੱਲਾ ਵਾ ਬੇਲਰ ਦਿੱਤਾ ਤੇ ਸਰਵਿਸ ਦਿੱਤੀ ਤੇ ਗੱਲ ਮੁੱਕੀ?
ਇਹ ਤਾਂ ਸੋਨਾ ਹੈ ਜੀ, ਇਹ ਸੋਨਾ ਹੈ ਇਹ। ਹਾਂਜੀ, ਨਹੀਂ ਪਿਛਲੇ ਸਾਲ ਅਸੀਂ ਖਰੀਦੀ, ਪਰ ਕੀ ਹੋ ਗਿਆ, ਲੋਕੀ ਜਿਹੜੇ ਲੈਂਦੇ ਆ ਉਹਨਾਂ ਨੂੰ ਵਪਾਰ ਦਾ ਪਤਾ ਨਹੀਂ ਹੈਗਾ।
ਹਾਂ ਜੀ ਜੀ
ਸਾਨੂੰ ਤਾਂ ਵੇਚਤੀ, ਉਸ ਤੋਂ ਬਾਅਦ ਉਹ ਫੈਕਟਰੀ ਆਪ ਵੇਚਣ ਚਲੇ ਗਏ, ਕੰਪੀਟੀਸ਼ਨ ਸਾਡੇ ਨਾਲ ਹੀ ਹੋ ਗਿਆ।
ਹੂੰ ਹੂੰ ਹੂੰ
ਸਾਨੂੰ ਦੇਤੀ ਤੇ ਜਿਹੜੇ ਰੇਟ 'ਚ ਸਾਡੇ ਸੌਦੇ ਹੋਏ ਉਹ ਤੋਂ ਘੱਟ 'ਚ ਵੇਚਤੀ, ਨਾਲੇ ਤਾਂ ਆਪ ਘਾਟੇ ਖਾ ਲਏ, ਨਾਲੇ ਅਸੀਂ ਖਾ ਲਏ।
ਹੂੰ
ਉਹ ਤੁਸੀਂ ਸਾਹਮਣੇ ਦਿਖਾਓਗੇ, ਦਸ ਗਿਆਰਾਂ ਲੱਖ ਦਾ ਕੰਡਾ ਜੀ, ਟਰਾਲੀ ਤੇ ਲੋਡ ਕਰਿਆ ਵਿਦ ਕੈਮਨ।
ਹੂੰ ਓ
ਇਹੋ ਜਿਹੇ ਮੇਰੇ ਕੋਲ ਬਾਰਾਂ ਕੰਡੇ ਆ ਜੀ ਜਿਹੜੇ ਮੈਂ ਕਿਸਾਨਾਂ ਲਈ ਲਾਏ ਹੋਏ ਆ ਵੀ ਜਿਹੜਾ ਲਾਊਗਾ ਉਹ ਵੇਚੇ।
ਹੂੰ ਹੂੰ
ਪਰ ਉਹ ਤਾਂ ਹੋਣਾ, ਇਸ ਵਾਰੀ ਮੈਂ ਥੋੜਾ ਡਿਲੇ ਕਰਿਆ, ਛੇ ਕੰਡੇ ਲਾਏ ਆ, ਉਹਦੇ ਵਿੱਚੋਂ ਚਾਰ ਕੰਡਿਆਂ ਤੇ ਮੈਂ ਆਪ ਮਾਲ ਦਊਂਗਾ, ਦੋਵਾਂ ਤੋਂ ਖਰੀਦੂੰਗਾ।
ਹੂੰ ਹੂੰ
ਕਿ ਥੋੜੀ ਜਿਹੀ ਕਹਿ ਲਓ ਜਿੱਦਾਂ ਪੰਜਾਬੀ 'ਚ ਇੱਕ ਭੇਡ ਚਾਲ ਚੱਲ ਪਈ ਵੀ ਯਾਰ ਇੱਥੇ ਇਹਨੂੰ ਦੇ ਦਿਓ, ਉਹਨੂੰ ਉਹਨੂੰ ਦੇ ਦਿਓ।
ਹੂੰ
ਜਦੋਂ ਜ਼ਿਮੀਂਦਾਰ ਆਪ ਹੀ ਹੁਸ਼ਿਆਰ ਹੋ ਜਾਂਦਾ, ਉਹ ਫਿਰ ਮਾਰ ਖਾਂਦਾ।
ਇੱਕ ਸਾਲ ਥੋੜਾ ਕੰਮ ਬੈਕ ਗਿਆ, ਫਿਰ ਜੰਪ ਮਾਰੂਗਾ ਅਗਲੇ ਸਾਲ। ਅਸੀਂ ਦੱਬ ਕੇ ਖਰੀਦਾਂਗੇ ਵੀ, ਇਹ ਨਹੀਂ ਗੱਲ ਹੈਗੀ, ਖਰੀਦਾਂਗੇ, ਪਰ ਉਹਦਾ ਕੋਈ ਇੱਕ ਸਿਸਟਮ ਬਣਾ ਕੇ ਫਿਰ ਨਾ ਅਸੀਂ ਆਪ ਘਾਟਾ ਖਾਈਏ, ਨਾ ਸਾਹਮਣੇ ਵਾਲਾ ਖਾਵੇ ਜਿਹੜਾ ਮੇਰੇ ਤੋਂ ਬੇਲਰ ਲੈ ਕੇ ਗਿਆ।
ਹੂੰ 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 ਹਾਂ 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 ਹਾਂ
ਉਹਦੇ ਲਈ ਅਸੀਂ ਇੱਕ ਪ੍ਰੋਜੈਕਟ ਲਾ ਰਹੇ ਹਾਂ।
ਹੂੰ
ਪਹਿਲਾਂ ਲਾਊ ਮੈਂ, ਜਿੱਦਾਂ ਕਿ ਮੇਰੀ ਆਦਤ ਆ, ਬੇਲਰ ਵੀ ਮੈਂ ਲੈ ਕੇ ਆਇਆ, ਗੋਲ ਵੀ ਮੈਂ ਲੈ ਕੇ ਆਇਆ, ਸਕੇਅਰ ਵੀ ਲੈ ਕੇ ਆਇਆ, ਚਲਾਇਆ, ਉਹਨੂੰ ਵੇਚਿਆ, ਸਫ਼ਰ ਕਰਿਆ।
ਚਲਾਇਆ, ਸਫਲ ਕੀਤਾ।
ਹੁਣ ਇੱਕ ਪ੍ਰੋਜੈਕਟ ਮੈਂ ਲਾ ਰਿਹਾ ਜਿਹਦੇ ਵਿੱਚ ਇਹੋ ਜਿਹਾ ਸਫ਼ਰ ਕਰੂੰਗਾ ਕਿ ਜੇ ਚਾਰ ਕਰੋੜ ਖਰਚੂੰਗਾ ਮੈਂ ਖਰਚੂੰਗਾ, ਜਦੋਂ ਕਾਮਯਾਬ ਹੋ ਗਿਆ ਸਾਨੂੰ ਕਿਸੇ ਫੈਕਟਰੀ 'ਚ ਜਾਣ ਦੀ ਲੋੜ ਨਹੀਂ।
ਹੂੰ ਫਿਰ ਸਾਨੂੰ ਫੈਕਟਰੀ ਜਾਣ ਦੀ ਲੋੜ ਨਹੀਂ।
ਮੈਂ ਜੀ ਠੋਕ ਕੇ ਕਹਿੰਦਾ ਜੀ, ਸਾਨੂੰ ਕਿਸੇ ਫੈਕਟਰੀ 'ਚ ਜਾਣ ਦੀ ਲੋੜ ਨਹੀਂ। ਫੈਕਟਰੀ ਸਾਡੇ ਕੋਲ ਆਊਗੀ ਕਿ ਸਾਨੂੰ ਗੰਢਾ ਦੇ ਦਿਓ, ਅਸੀਂ ਉਹਨੂੰ ਮਨਾ ਕਰਾਂਗੇ ਕਿ ਨਾ ਜੀ, ਸਾਡੀ ਤਾਂ ਸੱਤ ਰੁਪਏ ਵਾਲੀ ਚੀਜ਼ ਆ, ਅਸੀਂ ਦੋ ਰੁਪਏ 'ਚ ਕਿਉਂ ਦੇਈਏ।
ਹੂੰ
ਉਹ ਪ੍ਰੋਜੈਕਟ ਮੈਂ ਲਾਊਂਗਾ, ਤੁਹਾਡੇ ਤੋਂ ਵੀਡੀਓ ਬਣਾਊਂਗਾ ਆਉਣ ਵਾਲੇ ਟਾਈਮ 'ਚ, ਉਹ ਅਸੀਂ ਕਾਮਯਾਬ ਕਰਾਂਗੇ।
ਠੀਕ ਆ।
ਉਹਨੂੰ ਕਿੱਦਾਂ ਚਲਾਉਣਾ, ਕਿੱਦਾਂ ਕਰਨਾ, ਹਰ ਐਕਸਪੈਰੀਮੈਂਟ ਕਰੂੰਗਾ ਮੈਂ।
ਹੂੰ
ਜਦੋਂ ਆਪਣੇ ਕੋਲ ਆਰ ਐਨ ਡੀ ਆ ਗਈ, ਫਿਰ ਅਸੀਂ ਲੋਕਾਂ ਤੋਂ ਲਵਾਵਾਂਗੇ।
ਠੀਕ ਆ।
ਫਿਰ ਜਦ ਦੱਬ ਕੇ ਜਿੰਨਾ ਮਰਜ਼ੀ ਪੰਜਾਬ 'ਚ ਬਿੱਲ ਜਾਓ, ਜਿੰਨਾ ਮਾਲ ਬਣੂਗਾ ਸਾਰਾ ਪੰਜਾਬ ਤੋਂ ਬਾਹਰ ਜਾਊਗਾ ਜੀ।
ਰਾਣੇ ਬਈ, ਟੀਮ ਕਿੱਡੀ ਗਾ ਤੇਰੀ? ਬੰਦੇ ਮਿਲਾ ਜਿਹੜੇ ਬ- ਇੱਕ ਆਪਾਂ ਗੱਲ ਕਰਦੇ ਚਾਹ ਪੀਂਦੇ ਵੀ ਬੰਦੇ ਬਹੁਤ ਪੁਰਾਣੇ ਆ ਯਾਰ।
ਟੀਮ ਯਾਰ
ਜਦੋਂ ਰਾਣਾ ਫੇਲ ਹੋ ਗਿਆ ਸੀ, ਜਦੋਂ ਮਤਲਬ ਟੀਚਰਾਂ ਕਰਦੇ ਸੀ, ਉਦੋਂ ਉਦੋਂ ਵੀ ਬੰਦੇ ਨਾਲ ਸੀ।
ਟੀਚਰਾਂ ਕਰਦੇ ਸੀ ਲੋਕੀ, ਕਰਜ਼ਾ ਚੜ ਗਿਆ ਸੀ, ਕਹਿੰਦੇ ਕੱਖ ਚੁਗਦਾ।
ਉਹ ਬੰਦੇ ਉਹ ਬੰਦੇ ਉਹ ਬੰਦੇ ਦਿਖਾ, ਉਰੇ ਆਇਓ,
ਮੈਂ ਬੰਦੇ ਤੁਹਾਨੂੰ ਮਿਲਾਨਾ ਕਿ ਸਾਰੇ ਆ ਜਾਓ।
ਉਰੇ ਆਇਓ, ਉਹ ਬੰਦੇ ਮਿਲਾ ਜਿਹੜਾ ਫੋਰਮੈਨ ਆਪਾਂ ਨੂੰ ਸਾਰਿਆਂ ਨੂੰ ਪਹਿਲਾਂ ਮਿਲਿਆ ਸੀ ਕਹਿੰਦੇ ਆ ਆ।
ਨਿਹਾਲ ਆ ਸਭ ਤੋਂ ਪਹਿਲਾਂ ਜੀ ਛੇ ਹਜ਼ਾਰ ਤੇ ਕੰਮ ਕਰਿਆ ਬੰਦੇ ਨੇ, ਨਿਹਾਲ ਸਿੰਘ।
ਹਾਂ
ਇਹ ਸਾਡਾ ਭਰਾ ਆ ਗੁਰਪ੍ਰੀਤ, ਇਹ ਮੇਰੀ ਸੁਪਰਵਾਈਜ਼ਰ, ਸਾਰੀ ਟੀਮ ਨੂੰ ਹੈਂਡਲ ਕਰਦਾ।
ਹੂੰ
ਮਤਲਬ ਬਾਲ ਇਹਦੇ ਚਿੱਟੇ ਕਰਤੇ ਮੈਂ ਇੱਕ ਸਾਲ 'ਚ ਟੈਨਸ਼ਨਾਂ ਦੇ ਦੇ ਕੇ।
ਅੱਛਾ ਅੱਛਾ ਅੱਛਾ, ਬਾਲ ਝਾੜ ਵੀ ਦਿੱਤੇ।
ਹੋਰ
ਹਾਂ ਹਾਂ, ਗੰਦ ਬਾਲ ਝਾੜ ਵੀ ਗਏ।
ਆਹ ਇੱਥੇ ਗੰਜ ਪੈ ਗਈ।
ਚਲੋ ਹਾਂ
ਆਹ ਮੇਰੀ ਟੀਮ ਦਾ ਜੀ ਨਿਹਾਲ ਸਿੰਘ, ਇਹ ਆਪਣਾ ਭਰਾ ਆ, ਪਹਿਲਾ ਮੋਢੀ ਸਾਡੇ ਨਾਲ।
ਜੀ
ਅੰਕਲ ਆਓ ਅੱਗੇ। ਇਹ ਇਹਨਾਂ ਦੇ ਫਾਦਰ ਸਾਹਿਬ ਆ।
ਜੀ।
ਇਹਨਾਂ ਦਾ ਪੂਰਾ ਪਰਿਵਾਰ ਮਤਲਬ ਫੋਰਮੈਨ ਡਰਾਈਵਰ ਆ ਮੇਰੇ ਕੋਲ ਆ ਜੀ। ਇਹਨਾਂ ਦੇ ਸਦਕੇ ਜਿਹੜੀ ਨਵੀਂ ਮਸ਼ੀਨ ਟਰੈਕਟਰਾਂ ਦਾ ਹੁਣ ਜਿੱਦਾਂ ਜੀਟਰ ਲਿਆ, ਇਹਨਾਂ ਨੇ ਚੈੱਕ ਕਰਨਾ, ਸਾਡੇ ਚੈੱਕਰ ਆ ਬਸ।
ਹੂੰ
ਆਰ ਐਨ ਡੀ ਇਹਨਾਂ ਨੇ ਕਰਨੀ ਆ ਬੇਲਰ ਦੀ ਤੇ ਉਹਦੀ। ਜੇ ਪਾਸ ਹੋ ਗਿਆ ਇਹਨਾਂ ਦੇ ਹੱਥੀਂ ਹੋਣਾ, ਫੇਲ ਹੋ ਗਿਆ ਤੇ ਇਹਨਾਂ ਦੇ ਹੱਥੀਂ ਹੋਣਾ।
ਹੂੰ ਹੂੰ
ਇਹ ਇਹਨਾਂ ਦਾ ਹੈਗਾ ਸਾਡੂ, ਸਾਡੂ ਸਾਹਿਬ ਆ, ਇਹ ਵੀ ਫੋਰਮੈਨ ਆ ਜੀ।
ਅੱਛਾ।
ਇੱਕ ਇਹਨਾਂ ਦਾ ਛੋਟਾ ਭਾਈ ਆ ਕਿਰਪਾਲ ਸਿੰਘ, ਉਹ ਦਿੰਦਾ ਸਰਵਿਸ, ਉਹ ਮੇਰੀ ਸਰਵਿਸ ਟੀਮ 'ਚ ਆ।
ਅੱਛਾ ਅੱਛਾ।
ਉਹ ਅੱਜ ਮਾਛੀਵਾੜੇ ਆ, ਉਹ ਮੇਰੇ ਕੋਲ ਆ। ਮਤਲਬ ਇਹਨਾਂ ਦੀ ਪੂਰੀ ਫੈਮਿਲੀ ਮੇਰੇ ਕੋਲ ਆ। ਉਹ ਕਰਮਜੀਤ ਮੁੰਡਾ ਆ, ਉਹ ਆਪਣਾ ਸੁਪਰਵਾਈਜ਼ਰ ਆ।
ਹੂੰ
ਇਹ ਆਪਣੀ ਦੂਜੀ ਟੀਮ ਹੋ ਗਿਆ। ਸਾਡੇ ਚਾਚਾ ਜੀ ਆ, ਸਾਡੇ ਕਸਟਮਰ ਵੀ ਆ, ਸਾਡੇ ਚਾਚਾ ਵੀ ਆ ਤੇ ਸਾਡੇ ਨਾਲ ਸਲਾਹਕਾਰ ਵੀ ਆ।
ਹੂੰ
ਪਿੱਛੇ ਸਾਡੇ ਕੋਲ ਟਰੈਕਟਰਾਂ ਦਾ ਫੋਰਮੈਨ ਆ,
ਹੂੰ ਅੱਛਾ, ਇਹ ਗੱਭਰੂ।
ਇਹ ਗੱਭਰੂ। ਤੇ ਇਹ ਆਪਣੇ ਕੋਲ ਟੋਟਲ ਮਿਲਾ ਕੇ ਮਤਲਬ ਸੌ ਬੰਦਾ ਤਾਂ ਪ੍ਰੈਜ਼ੈਂਟ ਰਹਿੰਦਾ ਪੂਰੇ ਸਾਲ ਲਈ।
ਹੂੰ ਹੂੰ
ਸੌ ਕਾਹਨੂੰ ਤੁਸੀਂ ਦੋ, ਹੁਣ ਤਾਂ ਦੋ ਸੌ ਪਲੱਸ ਹੀ ਕਹੋ ਜੀ।
ਹੂੰ
ਵੀ ਢਾਈ ਸੌ ਦੇ ਕਰੀਬ ਸਾਡੇ ਕੋਲ ਪੂਰੇ ਸਾਲ ਬੰਦਿਆਂ ਨੂੰ ਰੁਜ਼ਗਾਰ ਮਿਲਦਾ, ਜਿਹੜੀ ਮੇਰੀ ਟੀਮ ਜਿਨ੍ਹਾਂ ਲਈ ਮੈਂ ਦੌੜਿਆ ਭੱਜਿਆ ਫਿਰਦਾ ਵੀ ਇਹਨਾਂ ਦਾ ਚੁੱਲ੍ਹਾ ਚੱਲੀ ਜਾਵੇ।
ਹੂੰ
ਸਾਨੂੰ ਇਸ ਵਾਰੀ ਸਾਢੇ ਪੰਜ ਕਰੋੜ ਦਾ ਨੁਕਸਾਨ ਹੋਇਆ, ਪਰ ਮੈਂ ਡੋਲਿਆ ਤਾਂ ਨਹੀਂ, ਅੱਜ ਤਾਂ ਪੈਰਾਂ 'ਤੇ ਖੜਾ ਕਿ ਇਹਨਾਂ ਨੇ ਘਰੇ ਆ ਕੇ ਹੌਸਲਾ ਦਿੱਤਾ ਕਿ ਬਾਈ ਤੈਨੂੰ ਲੋਡ ਲੈਣ ਦੀ ਲੋੜ ਨਹੀਂ, ਚਾਹੇ ਸਾਨੂੰ ਛੇ ਮਹੀਨੇ ਦੀ ਤਨਖਾਹ ਨਾ ਦੇ, ਅਸੀਂ ਤੇਰੇ ਨਾਲ ਕੰਮ ਕਰਾਂਗੇ।
ਹੂੰ
ਅਸੀਂ ਪਹਿਲਾਂ ਵੀ ਘਾਟੇ ਖਾਧੇ, ਗਿਆਰਾਂ 'ਚ ਉੱਪਰ ਗਏ ਆ, ਅਸੀਂ ਹੁਣ ਵੀ ਖਾਧੇ ਆ ਤੇ ਅਸੀਂ ਹੋਰ ਉੱਪਰ ਜਾਣਾ।
ਮੈਨੂੰ ਇਹ ਸੁਣ ਕੇ ਬੜੀ ਖੁਸ਼ੀ ਹੋਈ। ਆਪਾਂ ਕੋਈ ਡਿਪਰੈਸ਼ਨ 'ਚ ਨਹੀਂ ਗਏ, ਕੋਈ ਦਵਾਈ ਨਹੀਂ ਖਾਧੀ ਤੇ ਕੋਈ ਗੱਲ ਨਹੀਂ।
ਹੂੰ
ਮੇਰੀ ਪਰਾਲੀ ਸੜ ਗਈ ਸੀ ਸਾਢੇ ਪੰਜ ਕਰੋੜ ਦੀ, ਜਿਹਦੇ ਕਿ ਮੈਂ ਪੈਸੇ ਭਰ ਚੁੱਕਿਆ ਸੀ ਅੱਗੇ, ਮੈਂ ਵੇਚਣੀ ਸੀਗੀ, ਉਹ ਸੜ ਗਈ।
ਹੂੰ ਹੂੰ
ਇੰਸ਼ੋਰੈਂਸ ਹੈ ਨਹੀਂ ਸੀ ਆਪਣੇ ਕੋਲ, ਵੀ ਨਹੀਂ ਸੀ ਕਿ ਅਸੀਂ ਇੰਸ਼ੋਰੈਂਸ ਲੈਣੀ ਸੀ, ਆਪ ਅੱਗ ਲਾ ਲਈ, ਉਹ ਟ੍ਰੈਜਡੀ ਹੋ ਗਈ।
ਹੂੰ ਹੂੰ
ਚਲੋ, ਪਰ ਇਹ ਜਿਹੜੀ ਮੇਰੀ ਟੀਮ ਆ, ਮੇਰੇ ਕੋਲ ਢਾਈ ਸੌ ਬੰਦਿਆਂ ਦੀ ਲੇਬਰ ਤੋਂ ਲੈ ਕੇ ਮੇਰੇ ਕੋਲ ਹੈਗੇ ਕਿ ਦੋ ਹਜ਼ਾਰ ਗਿਆਰਾਂ ਦੇ, ਇਹ ਵੀ ਮੇਰੇ ਨਾਲ ਨਾਲ ਹੀ, ਜਿੱਦਾਂ ਮੇਰੇ ਬੁੜਾ ਹੋ ਰਿਹਾ ਮੈਂ ਉੱਦਾਂ ਹੀ ਇਹਨਾਂ ਨੇ ਬੁੱਢੇ ਹੋਣਾ, ਪਰ ਮੇਰੀ ਟੀਮ ਤੇ ਮੈਨੂੰ ਮਾਣ ਆ।
ਹੂੰ
ਇਹ ਅੱਜ ਤਾਂ ਸਾਰੀ ਰੌਣਕ ਲੱਗੀ ਹੋਈ ਆ ਵੀ ਮੇਰੀ ਟੀਮ ਆ, ਇਹਨਾਂ ਨੂੰ ਚਲਾਣੇ ਵਾਲੇ ਡਰਾਈਵਰ ਦੇ ਸਾਰੇ ਬੇਲਰ ਮੇਰੇ ਆ ਟੋਟਲੀ, ਵਿੱਚ ਨਵੇਂ ਹੋ ਗਏ, ਕੁਛ ਹੋ ਗਏ, ਆਪਣੇ ਕੋਲ ਸਾਰੀ ਆਰ ਐਨ ਡੀ ਆਪਣੀ ਆ।
ਹੂੰ ਹਾਂ ਹੂੰ ਹੂੰ ਤੇ ਜੇ ਕਿਸੇ ਨੇ ਨਵਾਂ ਲੈਣਾ ਤੇ ਉਹ ਤੁਹਾਡੇ ਨਾਲ ਸੰਪਰਕ ਕਰ ਸਕਦਾ ਜੀ।
ਹਾਂ, ਨਵਾਂ ਅਵੇਲੇਬਲ ਆਪਣੇ ਕੋਲ ਸਾਡੀ।
ਤੇ ਭਾਈ ਆਲ ਪੰਜਾਬ ਚ ਹੀ ਕਰੋਗੇ ਸੇਲ? ਜੇ ਕਰੋਗੇ ਸੇਲ?
ਹਾਂਜੀ ਹਾਂਜੀ, ਪੰਜਾਬ ਦੇ ਜਿਹੜੇ ਮਰਜ਼ੀ ਜ਼ਿਲ੍ਹੇ ਤੋਂ ਆ ਜੇ। ਅਸੀਂ ਜਗਤਜੀਤ ਨਾਲ ਵੀ ਟਾਈ ਅਪ ਕਰਿਆ, ਉਹਨਾਂ ਤੋਂ ਲੈਣਾ ਚਾਹਵੇ ਉਹਨਾਂ ਤੋਂ ਲੈ ਲਓ, ਮੇਰੇ ਤੋਂ ਲੈਣਾ ਤਾਂ ਮੇਰੇ ਤੋਂ ਚਕੋਰੀਆ ਦਾ ਮਿਲੂਗਾ ਡਾਇਰੈਕਟ, ਉਹ ਆਪਣਾ ਵੀ ਨਾਂ ਲਾ ਕੇ ਦੇਣਗੇ ਜਗਤਜੀਤ।
ਹਾਂ, ਉਹ ਜਗਤ ਜੀ ਦੀ ਮੋਹਰ ਲੱਗੂਗੀ।
ਹਾਂ, ਜਗਤਜੀਤ ਦੀ ਮੋਹਰ ਲੱਗੂਗੀ। ਅਸੀਂ ਉਹਨਾਂ ਨਾਲ ਟਾਈ ਅਪ ਕਰਿਆ ਵੀ ਜਿਹੜੇ ਜ਼ਿਲ੍ਹਿਆਂ 'ਚ ਮੰਨੇ, ਜਿੱਦਾਂ ਤੁਸੀਂ ਮਾ ਪਿੱਛੇ ਮਾਲਵੇ 'ਚ ਚਲੇ ਗਏ ਜੀ, ਉੱਥੇ ਆਪਾਂ ਨਹੀਂ ਜਾ ਸਕਦੇ, ਜਾਂ ਉਹ ਕਹਿੰਦੇ ਜੀ ਸਾਨੂੰ ਡੀਲਰ ਲਾਗੇ ਪੈਂਦਾ ਜਗਤਜੀਤ ਦਾ, ਉੱਥੋਂ ਲੈ ਸਕਦਾ। ਜੇ ਉਹ ਕਹੇ ਮੈਂ ਉੱਥੋਂ ਨਹੀਂ ਲੈਣਾ, ਉਹ ਸਾਡੇ ਕੋਲ ਲੈ ਸਕਦਾ। ਸਰਵਿਸ ਅਸੀਂ ਦੋਨੇ ਦੇ ਦਾਂਗੇ, ਚਾਹੇ ਉਹ ਦੇ ਦੇਣ ਚਾਹੇ ਅਸੀਂ ਦੇ ਦਈਏ, ਅਸੀਂ ਦੋਨੋਂ ਆਪਸ 'ਚ ਇੱਦਾਂ ਹੈ ਕਿ ਬਸ ਸਰਵਿਸ ਲਈ ਚਾਹੇ ਜਗਤਜੀਤ ਨੂੰ ਫੋਨ ਕਰ ਲਓ, ਸਾਨੂੰ ਕਰ ਲਓ, ਸਭ ਇੱਕ ਹੈ ਜੀ।
ਦੋਨੇ ਦੇ ਦਾਂਗੇ, ਜਿੱਥੇ ਚਕੋਰੀਆ ਦਾ ਨਾਂ ਆ ਗਿਆ ਉੱਥੇ ਸਰਵਿਸ। ਠੀਕ ਹੈ,
ਕੋਈ ਦਿੱਕਤ ਨਹੀਂ, ਕੋਈ ਸਪੇਅਰ ਪਾਰਟ ਦੀ ਦਿੱਕਤ ਨਹੀਂ। ਆਪਣੇ ਕੋਲ ਤਾਂ ਆਉਣੇ ਵਾਲੇ ਦਸਾਂ ਸਾਲਾਂ ਦਾ ਸਪੇਅਰ ਪਾਰਟ ਪਿਆ।
ਠੀਕ।
ਔਰ ਪਹਿਲੀ ਗੱਲ ਇਹ 'ਚ ਪੈਂਦਾ ਹੀ ਨਹੀਂ ਹੈਗਾ, ਜਿਨ੍ਹਾਂ ਨੇ ਚਲਾਇਆ ਉਹਨਾਂ ਨੂੰ ਪਤਾ, ਕਿਉਂਕਿ ਹੁਣ ਤਾਂ ਇਹਦਾ ਨਾਂ ਆਇਆ, ਇਹਦਾ ਪਤਾ ਹੈ ਉਹਨਾਂ ਨੂੰ।
ਹੂੰ ਠੀਕ ਠੀਕ ਹੈ, ਮਤਲਬ ਕਹਿਣ ਤੋਂ ਭਾਵ ਵੀ ਬੰਦਾ ਲੈ ਸਕਦਾ।
ਹਾਂ, ਲੈ ਸਕਦਾ, ਸਮਝ ਕੇ ਸੋਚ ਕੇ ਡੀਲ ਕਰਕੇ ਲਓ, ਐਵੇਂ ਕਿਤੇ ਭੇਡ ਚਾਲ ਵਾਂਗੂ ਹੱਥ ਨਾ ਪਾਈ ਜੋ ਵੀ ਡੀਲ ਹੈ ਨਹੀਂ ਤਾਂ ਲਈ ਜੋ ਲਈ ਜੋ, ਸਲਾਹ ਲੈ ਕੇ ਲਓ।
ਹੂੰ ਹੂੰ ਤੇ ਆ ਬਾਈ ਸੰਗਦਾ ਹੈ ਕਿ ਮਤਲਬ ਕੰਮ 'ਚ ਹੀ ਬਾਹਲਾ ਰਹਿੰਦਾ ਇਹ ਪਿੱਛੇ ਜਿਹੇ ਤਰ੍ਹਾਂ?
ਨਹੀਂ, ਇਹ ਸਾਡਾ ਬੜਾ ਬਾਈ ਆ ਮੇਰਾ, ਇਹ ਹੈਗਾ ਸਾਡਾ ਖਜ਼ਾਨਚੀ, ਸਾਰੇ ਅਕਾਊਂਟ ਨੂੰ ਇਹ ਟੈਲੀ ਕਰਦਾ। ਜੇ ਢਾਈ ਸੌ ਬੰਦਾ ਦਸ ਫੈਕਟਰੀਆਂ 'ਚ ਮਾਲ ਜਾਂਦਾ, ਇਹਨਾਂ ਨਾਲ ਟੀਮ ਆ, ਸਾਡਾ ਮੁੰਡਾ ਇੱਕ ਟੀਮ ਮੈਂਬਰ ਆ ਸਚਿਨ, ਉਹ ਚਲਾ ਗਿਆ ਅੰਦਰ, ਸਾਰਿਆਂ ਨੂੰ ਉਹਨੇ ਕਰਨਾ, ਜਿਹਨੇ ਕੋਈ ਦੁੱਖ ਸੁੱਖ ਪੇਮੈਂਟ ਦਾ ਉਹਨੂੰ ਲੈਣਾ।
ਹੂੰ
ਕਿ ਇਹ ਥੋੜਾ ਜਿਹਾ ਸ਼ਰਮੀਲਾ ਕਹਿ ਲਓ, ਪਰ ਆਸ ਸਾਨੂੰ ਇਹ ਤੋਂ ਹੀ ਆ।
ਖਜ਼ਾਨਾ ਉਹ ਹਮੇਸ਼ਾ ਲੁਕਿਆ ਬਾਈ ਹੁੰਦਾ,
ਬਾ ਲੁਕਿਆ ਹੁੰਦਾ ਆ। ਜੇ ਮੈਨੂੰ ਵੀ ਦੁੱਖ ਆ ਤਾਂ ਮੈਂ ਵਾਹ ਵਾਹ ਮੇਰੀ ਬਾਂਹ ਆ, ਅਸੀਂ ਇਕੱਠੇ ਭਾਈ ਆ, ਕੋਈ ਸਾਡੀ ਫੈਮਿਲੀ ਕੋਈ ਅਲੱਗ ਨਹੀਂ ਹੈਗੀ, ਇਕੱਠੇ ਭਾਈ ਆ।
ਇਹ ਖਜ਼ਾਨਾ ਆਪਣਾ। ਹੂੰ ਹੂੰ
ਮੈਨੂੰ ਕੁਛ ਨਹੀਂ ਪਤਾ ਕਿ ਕੀ ਹੈਗਾ ਮੇਰੇ ਕੋਲ ਕੀ ਨਹੀਂ ਹੈ, ਜੋ ਹੈਗਾ ਮੇਰੇ ਕੋਲ ਤਾਂ ਮੇਰਾ ਬਾਈ ਆ ਬਸ।
ਹਾਂ
ਮੈਂ ਤਾਂ ਇਹ ਕਹਿੰਦਾ ਕਿ ਮੇਰੀ ਜੇਬ 'ਚ ਤਾਂ ਪਰਸ ਵੀ ਹੈ ਨਹੀਂ, ਨਾ ਰੱਖਿਆ ਕਦੀ ਨਾ ਰੱਖਣਾ ਜ਼ਿੰਦਗੀ 'ਚ, ਤਾਈਓ ਅਸੀਂ ਅੱਗੇ ਗਏ ਆ। ਮੈਂ ਤਾਂ ਇੱਕ ਸਲਾਹ ਜ਼ਰੂਰ ਦਊਂਗਾ, ਜੇ ਦੋ ਭਾਈ ਇਕੱਠੇ ਹੋ ਕੇ ਕੰਮ ਕਰਦੇ ਆ ਤੇ ਦੁਨੀਆ ਜਿੱਤ ਲਓਗੇ ਤੁਸੀਂ, ਸ਼ਰੀਕ ਨਾ ਬਣੋ।
ਹੂੰ ਵਾਹ ਵਾਹ ਵਾਹ। ਹੂੰ
ਅੱਜ ਸਾਡਾ ਜਿਹੜਾ ਤਰੱਕੀ ਦਾ ਰਾਹ ਆ ਉਹ ਇਹੀ ਆ ਕਿ ਬਾਈ ਮੇਰੇ ਨੇ ਮੈਨੂੰ ਹੌਸਲਾ ਦਿੱਤਾ, ਮੈਨੂੰ ਘਾਟਾ ਪੈਂਦਾ, ਮੈਨੂੰ ਇਹ ਹੌਸਲਾ ਦਿੰਦਾ ਵੀ ਕੋਈ ਨਹੀਂ ਮੈਂ ਹੈਗਾ।
ਇਹੀ ਹੈ ਹੂੰ
ਜਦੋਂ ਇਹ ਕਹਿ ਦਿੰਦਾ ਤਾਂ ਬਾਪ ਤੋਂ ਵੀ ਉੱਚਾ ਜਿਗਰਾ ਹੋ ਜਾਂਦਾ ਸਾਡਾ ਵੀ ਬਾਈ ਸਾਡੇ ਕੋਲ ਦੋ ਬਾਪ ਆ, ਇੱਕ ਤਾਂ ਹੈਗਾ, ਇੱਕ ਸਾਨੂੰ ਬਾਈ ਮਿਲਿਆ।
ਹੂੰ ਸਹੀ ਹੈ, ਵਾਕਈ।
ਤੇ ਇੱਦਾਂ ਸਾਡੀ ਟੀਮ ਤੇ ਆ ਸਾਰਿਆਂ ਦੇ, ਮੈਨੂੰ ਨਹੀਂ ਕਿਸੇ ਨੇ ਪੈਸਾ ਮੰਗਣਾ।
ਬਾਈ ਹੈਗਾ ਕਹਿੰਦੇ
ਕਿਉਂ ਵੀ? ਲੈ ਵੀ ਸੱਜਣੋ, ਮੈਨੂੰ ਲੱਗਦਾ ਵੀ ਵੀਡੀਓ 'ਚ ਅੱਜ ਲੋਕਾਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ ਹੋਊਗਾ, ਸਿੱਖਣ ਨੂੰ ਬਹੁਤ ਕੁਝ ਮਿਲਿਆ ਹੋਊਗਾ।
ਸਿੱਖਣ ਨੂੰ ਮਿਲ। ਮੈਂ ਕਹਿੰਦਾ
ਅੱਜ ਇਹ ਬੰਦੇ ਦਾ ਆਪਾਂ ਤਜਰਬਾ ਨਿਚੋੜ ਲਿਆ ਕੰਪਨੀ ਦੇ। ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਜਦੋਂ ਮੇਰੇ ਨਾਲ ਬਾਈ ਦੀ ਗੱਲ ਹੋਈ ਆ ਨਾ, ਇਹ ਬਾਈ ਮੈਨੂੰ ਕਹਿੰਦਾ ਯਾਰ ਮਾਲਕ ਦੀ ਕਿਰਪਾ ਨਾਲ ਕੰਮ ਬਥੇਰਾ, ਪਰਾਲੀ ਵੀ ਬਥੇਰੀ ਮਿਲੀ ਜਾਂਦੀ ਆ, ਵਿਕੀ ਵੀ ਬਥੇਰੇ ਜਾਂਦੇ ਆ, ਪੂਰੇ ਨਹੀਂ ਹੁੰਦੇ। ਬਸ ਸਾਡਾ ਤਾਂ ਕੰਮ ਇਹ ਆ ਵੀ ਜਿਹੜੀਆਂ ਯਾਰ ਚਾਰ ਗੱਲਾਂ ਅਸੀਂ ਸਿੱਖੀਆਂ ਲੋਕਾਂ ਨੂੰ ਦੱਸਣੀਆਂ।
ਉਹ ਦੱਸਣੀ, ਅੱਜ ਜ਼ਿੰਦਗੀ 'ਚ ਪਹਿਲੀ ਵੀਡੀਓ ਬਣਾਈ ਆ, ਚੌਦਾਂ ਸਾਲ ਹੋ ਗਏ ਅਸੀਂ ਵੀਡੀਓ ਨਹੀਂ ਬਣਾਈ, ਤਾਈਓ ਸਾਡਾ ਬਾਈ ਸੰਗਦਾ ਸੀ।
ਹਾਂ ਹਾਂ
ਪਰ ਅੱਜ ਮੈਨੂੰ ਲੱਗਿਆ ਜਦੋਂ ਜੀਟਰ ਟਰੈਕਟਰ ਅਸੀਂ ਲਿਆ, ਕੁਝ ਕਰਿਆ ਵੀ ਯਾਰ ਲੋਕਾਂ ਨੂੰ ਇੱਕ ਚੀਜ਼ ਦੱਸੀਏ, ਕਰੀਏ, ਸਮਝਾਈਏ।
ਹਾਂ ਹਾਂ ਹੂੰ
ਲਵੋ, ਅਸੀਂ ਵੇਚਣੇ ਵੀ ਆ, ਚਲਾਓ, ਪਰ ਸਮਝ ਨਾ ਚਲਾਓ, ਇੱਕ ਹੀ ਨਾ ਚਲਾਓ।
ਇਹ ਜਿਹੜੇ ਜੀਟਰ ਟਰੈਕਟਰ ਆ, ਇਹਨਾਂ ਤੇ ਵੀ ਹੁਣ ਆਪਾਂ ਐਕਸਪੈਰੀਮੈਂਟ ਕਰਾਂਗੇ। ਆਪਾਂ ਆਪਾਂ ਇਹਨੂੰ ਚਲਾ ਕੇ,
ਹਾਂ, ਇਹ ਮੈਂ ਸੇਲ ਕਰੇ ਹੋਏ ਜੀ, ਮੈਂ ਲੈ ਲਏ, ਇਹ ਮੇਰੇ ਕੋ ਆ ਗਏ ਇਹਨਾਂ ਦਾ ਇਸ ਲਈ
ਤੁਸੀਂ ਤੁਸੀਂ ਖੁਦ ਹੀ ਇਹਨੂੰ ਆਪਦੇ ਨਾਂ ਤੇ ਬਿੱਲ ਕਰ ਲਿਆ।
ਮੈਂ ਹੀ ਡੀਲਰ ਆ ਜੀ, ਡਿਸਟ੍ਰੀਬਿਊਟਰ, ਤੇ ਮੈਂ ਹੀ ਕਸਟਮਰ ਆ।
ਠੀਕ ਆ ਜੀ, ਫਿਲਹਾਲ।
ਫਿਲਹਾਲ ਇੱਕ ਨੂੰ ਬੇਲਰ ਤੇ ਚਲਾਉ, ਇੱਕ ਨੂੰ ਚਲਾਉ ਰੈਕ ਤੇ।
ਹੂੰ
ਜਿੱਦਾਂ ਮੈਂ ਚਕੋਰੀਆਂ ਨਾਲ ਵਾਅਦਾ ਕਰਿਆ ਸੀ, ਉਦਾਂ ਇਹਨਾਂ ਨਾਲ ਕਰਿਆ ਵੀ ਜੇ ਇਹਨਾਂ 'ਚ ਕਮੀਆਂ ਆਈਆਂ ਕੱਢੋ।
ਹੂੰ
ਕੁਛ ਵੀ ਟੁੱਟਦਾ ਮੈਂ ਬੈਠਾ, ਕੋਈ ਗੱਲ ਨਹੀਂ, ਟੁੱਟ ਕੇ ਹੀ ਸਹੀ ਹੋਊਗਾ, ਪਰ ਤੁਸੀਂ ਕਮੀਆਂ ਕੱਢੋ।
ਹੂੰ ਹੂੰ
ਸਾਡਾ ਕੰਮ ਆ ਕਮੀਆਂ ਕੱਢਣਾ, ਤੁਸੀਂ ਪੂਰੀਆਂ ਕਰਨੀਆਂ। ਇਹ ਕਹਿੰਦੇ ਓਕੇ ਆ।
ਹੂੰ
ਫਿਰ ਜਿਹੜਾ ਮਰਜ਼ੀ ਅੱਖਾਂ ਬੰਦ ਕਰਕੇ ਲੈ ਜਾਏ ਬਾਈ ਜੀ, ਕੋਈ ਦਿੱਕਤ ਹੀ ਨਹੀਂ। ਕੰਪਨੀ ਪੁਰਾਣੀ ਆ, ਭਰੋਸਾ ਕਰਨਾ ਪੈਣਾ।
ਹਾਂ, ਭਰੋਸਾ ਕਰਨ, ਹਾਂ ਉਹ ਕਰਿਆ।
ਉਹ ਅਸੀਂ ਕਰਿਆ ਕਰਿਆ।
ਤੇ ਜੇ ਇਹ ਪਾਸ ਹੋ ਜਾਂਦਾ ਤੁਹਾਡੀ ਚਲਾਈ 'ਚ ਫਿਰ ਠੀਕ ਹੈ।
ਹਾਂ, ਮੈਂ ਠੀਕ ਆ, ਬੇਲਰ ਨਾਲ ਫਿਰ ਰਿਕਮੈਂਡ ਕਰੂੰਗਾ, ਮੈਂ ਚੱਕਰ ਵੀ ਮਿਲਾਉਂਗਾ, ਹਰ ਇੱਕ ਚੀਜ਼, ਤੇਲ ਵੀ ਘੱਟ ਖਾਵੇ, ਅਸੀਂ ਉਹ ਵੀ ਚੀਜ਼ ਦੇਖਣੀ ਆ ਕਿ ਬੰਦੇ ਨੂੰ ਬਚੇ।
ਹੂੰ
ਫਿਰ ਮੈਂ ਕਹੂੰਗਾ ਜਿਹੜੇ ਬੰਦੇ ਨੇ ਆਣਾ, ਜ਼ੋਰ ਕੋਈ ਨਹੀਂ ਕਿਸੇ ਤੇ।
ਹੂੰ
ਮੈਂ ਨਾ ਬੇਲਰ ਵੇਚਣ ਲੱਗੇ ਜ਼ੋਰ ਪਾਇਆ, ਮੇਰੇ ਕੋਲ ਬਾਈ ਜੀ ਸੇਲਮੈਨ ਕੋਈ ਨਹੀਂ ਹੈਗਾ, ਜ਼ੋਰ ਕੋਈ ਨਹੀਂ ਹੈ।
ਹੂੰ
ਸੈੱਟ ਖੜਾ ਹੋਊਗਾ, ਜੇ ਲਿਜਾਣਾ ਲਿਜਾ ਸਕਦੇ, ਅਦਰ ਕੰਪਨੀ ਲੈਣੀ ਅਦਰ, ਪਰ ਭਰੋਸਾ ਜੇ ਕੰਮ ਕਰਨਾ ਤੇ ਇਹਨੂੰ ਉਹ ਲਾਇਕ ਬਣਾਵਾਂਗੇ ਕਿ ਅੱਖਾਂ ਬੰਦ ਕਰਕੇ ਬੇਲਰ ਤੇ ਐਵਰੇਜ ਦਿਓ ਤੇ ਰੈਕ ਤੇ ਉਹ ਬਣਾ ਕੇ ਹਟਾਂਗੇ, ਚਾਹੇ ਮੈਨੂੰ ਦੋ ਸਾਲ ਲੱਗ ਜਾਣ।
ਠੀਕ ਠੀਕ ਹੈ ਜੀ, ਕਿਆ ਬਾਤ। ਇਹ ਆ ਪ੍ਰੀਤ ਜ਼ਿਆਦਾ। ਲੈ ਵੀ ਸੱਜਣੋ, ਵੀਡੀਓ ਸ਼ੇਅਰ ਕਰ ਸਕਦੇ, ਮੈਨੂੰ ਪਤਾ ਕਰ ਹੀ ਦਿੱਤੀ ਹੋਊਗੀ ਤੁਸੀਂ।
ਹਾਂ।
ਜੇ ਕੋਈ ਵੀ ਸੱਜਣ ਤੁਹਾਡਾ ਬੇਲਰ ਲੈਣਾ ਚਾਹੁੰਦਾ, ਜਾਣਕਾਰੀ ਸਾਰੀ ਸੁਣ ਲੈ।